These brothers my guys, know that they fly, know that they ride or die. Why they wanna move?
ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਜੀ। ਤੇ ਅੱਜ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿਹੜਾ ਅੱਜ ਦਾ ਵਲੌਗ ਹੈ, ਆਪਾਂ ਜਿੱਦਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਜਦੋਂ ਵੰਸ਼ਦੀਪ ਨੂੰ ਛੁੱਟੀਆਂ ਮਿਲ ਗਈਆਂ ਤੇ ਆਪਾਂ ਤੁਹਾਡੇ ਲਈ ਪਤੰਗ ਵਾਲਾ ਵਲੌਗ ਬੜਾ ਘੈਂਟ ਜਿਹਾ ਬਣਾਵਾਂਗੇ। ਤੇ ਅੱਜ ਸ਼ਨੀਵਾਰ ਦਾ ਦਿਨ ਤੇ ਵੰਸ਼ਦੀਪ ਨੂੰ ਛੁੱਟੀਆਂ ਮਿਲ ਗਈਆਂ, ਸਕੂਲੋਂ ਆ ਚੁੱਕਾ ਤੇ ਵਲੌਗ ਹੁਣ ਬਣਾਉਣ ਲੱਗੇ ਆਪਾਂ ਸ਼ਾਮ ਨੂੰ ਤੁਹਾਡੇ ਲਈ। ਤੇ ਅੱਜ ਤੁਹਾਡੀ ਕਚਹਿਰੀ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸਤੋ। ਤੇ ਆਪਾਂ ਹੁਣ ਵੰਸ਼ ਹੈਗਾ, ਵੰਸ਼ ਬਦਲ ਰਿਹਾ ਕੱਪੜੇ ਤੇ ਆਪਾਂ ਤੁਹਾਡੇ ਲਈ ਪਤੰਗ ਲਿਆਉਂਦੇ ਆ, ਬਣਾਉਂਦੇ ਆ, ਚੜਾਉਂਦੇ ਆ। ਤੇ ਬਣੇ ਰਹੋ ਨਾਲ ਆਪਣੇ। ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ, ਤੇ ਦੇਖੋ ਤੇ ਵੰਸ਼ਦੀਪ ਪਤੰਗ ਲਿਆ ਚੁੱਕਿਆ ਏ। ਤੇ ਵੰਸ਼ਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਹੈ।
ਛੁੱਟੀਆਂ ਹੋ ਗਈਆਂ?
ਹਾਂਜੀ।
ਕਿੰਨੀਆਂ ਛੁੱਟੀਆਂ ਹੋ ਗਈਆਂ ਬਈ?
7-8।
ਹੱਥ ਛੁੱਟੀਆਂ। ਤੇ ਹੁਣ ਕਿਵੇਂ ਆ ਮਸਤੀ?
ਫੁੱਲ।
ਫੁੱਲ ਚੱਲੂਗੀ। ਤੇ ਪਤੰਗ ਲੈ ਆਏ ਆ? ਤੇ ਦੂਜਾ ਗੱਲ ਤਾਂ ਹੁਣ ਤੇ ਛੁੱਟੀਆਂ ਦਾ ਕੰਮ ਵੀ ਮਿਲਿਆ ਹੈਗਾ?
ਉਹ ਪੀਟੀਐਮ ਤੇ ਮਿਲੂਗਾ।
ਓਕੇ, ਪੀਡੀਐਫ ਤੇ। ਤੇ ਚੱਲ ਪਤੰਗ ਦਿਖਾ ਸਵਾਰ ਕੇ। ਦੁਕਾਨ ਤੋਂ ਲੈ ਕੇ ਆਇਆ ਇਹ?
ਨਹੀਂ।
ਹਾਂ,
ਹੱਟੀਓਂ ਲੈ ਕੇ ਆਇਆ।
ਹੱਟੀ ਤੋਂ। ਅੱਛਾ, ਹੱਟੀ ਦੁਕਾਨ ਹੀ ਹੁੰਦੀ ਆ। ਸਾਹਮਣੇ ਦਿਖਾ। ਘੈਂਟ ਪਤੰਗ ਆ ਦੋਸਤਾ, ਉੱਡਣਗੇ ਇਹ? ਚੋ ਤਲਾਂ ਪਾਈ ਦੋਸਤੋ ਦੇ ਪਤੰਗ ਲੈ ਆਇਆ ਵੰਸ਼ਦੀਪ ਤੇ ਆਪਾਂ ਪਾਉਣ ਲੱਗੇ ਤਲਾਵਾਂ ਦੀਆਂ।
ਹਾਂਜੀ।
ਤੇ ਤਲਾਵਾਂ ਪਾ ਕੇ ਆਪਾਂ
ਚੜਾਵਾਂਗੇ।
ਰਮਨ ਨਹੀਂ ਆਇਆ?
ਨਹੀਂ, ਉਹ ਟਿਊਸ਼ਨ ਤੇ ਗਿਆ।
ਰਮਨ ਟਿਊਸ਼ਨ ਤੇ ਗਿਆ। ਰਮਨ ਵੀ ਜਦੋਂ ਆ ਗਿਆ ਤੇ ਫਿਰ ਆਪਾਂ ਇਹਨਾਂ ਪਤੰਗਾਂ ਨੂੰ ਉਡਾਵਾਂਗੇ। ਤੇ ਦੋਸਤੋ, ਤੇ ਆਪਾਂ ਚੱਲਦੇ ਹਾਂ ਹੁਣ
ਕੋਠੇ ਤੇ।
ਕੋਠੇ ਛੱਤ ਉੱਪਰ ਤੇ ਜਾ ਕੇ ਪਾਉਂਦੇ ਆ ਤਲਾਵਾਂ ਤੇ ਚੜਾਉਂਦੇ ਆ ਦੋਸਤੋ ਪਤੰਗ ਆਪਾਂ। ਚਲੋ ਜੀ। ਵੰਸ਼ ਹੋ ਚੁੱਕਿਆ ਗੁੱਸੇ ਕਿਉਂਕਿ ਨਾ ਡੋਰਾਂ ਡੋਰਾਂ ਖਿਲਾਰੀਆਂ ਪਈਆਂ ਨੇ। ਕੱਲ ਮੈਂ ਤੇ ਰਮਨ ਨੇ ਪਤੰਗ ਉਡਾਇਆ ਸੀ ਆਹ ਵਾਲਾ। ਇਹ ਪਤੰਗ ਪਤੰਗ ਵੀ ਪਾੜ ਗਿਆ ਵੰਸ਼ ਆਪਣਾ।
ਚੱਕ ਯਾਰ, ਸਾਰੀ ਡੋਰ ਖਰਾਬ ਕਰਤੀ ਉਹਨੇ।
ਕੀ ਹੋ ਗਿਆ?
ਸਾਰੀ ਡੋਰ ਚੱਕ ਕੇ ਖਰਾਬ ਕਰਤੀ
ਰਮਨ ਨੇ। ਚਲ ਕੋਈ ਨਹੀਂ, ਆਪਾਂ ਨੂੰ ਕਹਾਂ ਤੇਰਾ ਦੋਸਤ ਆ, ਇੰਨਾ ਗੁੱਸਾ ਕਰਨ ਦੀ ਕੀ ਲੋੜ ਹੈਗੀ ਆ। ਤੇ ਆਪਾਂ ਉਹਨੂੰ ਕਹਿ ਦਾਂਗੇ ਕਿ ਤੂੰ ਖਰਾਬ ਨਾ ਕਰਿਆ ਕਰ, ਠੀਕ ਹੈ? ਇਹਨੂੰ ਸਹੀ ਕਰ ਲੈ।
ਮੇਰੇ ਕੋਲ।
ਦੇਖੋ, ਡੋਰ ਦੀ ਹੋ ਗਈ ਖਰਾਬ ਥੋੜੀ ਜਿਹੀ ਤੇ ਥੋੜਾ ਜਿਹਾ ਗੁੱਸਾ ਕਰ ਰਿਹਾ ਵੰਸ਼ਦੀਪ। ਚਲ ਕੋਈ ਨਹੀਂ, ਤੂੰ ਬਾਅਦ ਛੱਟ ਕੇ ਪਹਿਲਾਂ ਤਲਾਵਾਂ ਪਾ ਪਤੰਗ ਦੀਆਂ। ਦੋਸਤੋ, ਆਪਣੇ ਦੂਸਰੇ ਪਤੰਗ ਵੀ ਪਏ ਆ, ਤੁਸੀਂ ਵੇਖੇ ਹੀ ਆ ਪਹਿਲਾਂ ਇਹ। ਤੇ ਆਪਾਂ ਹੁਣ ਉਡਾਉਣ ਲੱਗੇ ਆ ਦੋਸਤੋ ਆਹ ਵਾਲਾ ਪਤੰਗ ਨਵਾਂ, ਤੁਹਾਨੂੰ ਸਵਾਰ ਕੇ ਦਿਖਾ ਦਈਏ ਆਪਾਂ। ਆਹ ਦੇਖੋ ਨਵੇਂ ਪਤੰਗ ਆਪਣੇ, ਜਿਹੜੇ ਆਪਾਂ ਹੁਣੇ ਖਰੀਦ ਲੈਂਦੇ ਆ। ਤੇ ਆਪਾਂ ਇਹਨਾਂ ਨੂੰ ਲਾਉਂਦੇ ਆ ਅਸਮਾਨ ਦੇ ਵਿੱਚ। ਵੰਸ਼, ਇਹ ਪਤੰਗ ਦਾ ਨਾਮ ਕੀ ਆ?
ਇਹ ਪਰੀ ਵੱਜ ਦਿੱਤੀ ਆ।
ਪਰੀ। ਇਹ ਪਰੀ ਪਤੰਗ ਨੇ ਦੋਸਤੋ ਵੰਸ਼ਦੀਪ ਦੇ ਕਹਿਣ ਦੇ ਅਨੁਸਾਰ। ਤੇ ਪਰੀ ਪਤੰਗ ਦੇ ਆਪਾਂ ਕੇ ਤਲਾਵਾਂ ਤੇ ਆਪਾਂ ਇਹਨੂੰ ਉਡਾਉਂਦੇ ਆ ਦੋਸਤੋ। ਤੇ ਬਣੇ ਰਹੋ ਆਪਣੇ ਨਾਲ ਦੋਸਤੋ ਤੁਸੀਂ, ਬੜਾ ਘੈਂਟ ਵਲੌਗ ਹੋਣ ਵਾਲਾ ਪਤੰਗਾਂ ਵਾਲਾ। ਚਲ ਵੰਸ਼, ਤਲਾਵਾਂ ਪਾਉਣ ਲੱਗਾ।
ਹੂੰ।
ਤੇ ਦੋਸਤੋ, ਜੇਕਰ ਤੁਹਾਨੂੰ ਆਪਣਾ ਵਲੌਗ ਪਸੰਦ ਆਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਤੁਹਾਨੂੰ ਵਾਰੀ ਵਾਰੀ ਆਪਾਂ ਕਹਿੰਦੇ ਹੁੰਦੇ ਆ ਕਿ ਆਪਣੇ ਹੋਰ ਵੀ ਦੋਸਤ ਭੈਣ ਭਰਾ ਜਿਹੜੇ ਹੈਗੇ ਆਪਣਾ ਜਿਹੜਾ ਵਲੌਗ ਆ ਉਹ ਵੇਖ ਸਕਣ। ਤੇ ਦੋਸਤੋ, ਨਿੱਕੇ ਨਿੱਕੇ ਵਲੌਗ ਤੁਹਾਡੇ ਲਈ ਆਪਾਂ ਤੁਹਾਡੇ ਮਨੋਰੰਜਨ ਲਈ ਲੈ ਕੇ ਆਉਂਦੇ ਰਹਿੰਦੇ ਆ। ਤੇ ਸਾਡੇ ਵਲੌਗਸ ਨੂੰ ਤੁਸੀਂ ਜ਼ਰੂਰ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਹਾਂ ਵੰਸ਼, ਅਸੀਂ ਪਾਉਣ ਲੱਗੇ ਹੁਣ ਤਲਾਵਾਂ ਦੋਸਤੋ।
ਨਹੀਂ ਪੈਣੇ ਤਲਾਵਾਂ। ਅੱਛਾ, ਕੰਧ ਰਗੜ ਕੇ, ਓਕੇ। ਅੱਛਾ, ਮੋਰੇ ਨਿਕਲ ਚੁੱਕੀਆਂ। ਵਾਓ, ਇਹ ਬੜਾ ਤਰੀਕਾ ਯਾਰ ਹੈ। ਓ ਵਾਓ, ਇਹ ਮਿੰਟ ਲੱਗਾ ਵੰਸ਼। ਇਹ ਤੈਨੂੰ ਕਿਹਨੇ ਸਿਖਾਇਆ ਐ ਕਰਨਾ?
ਪ੍ਰਾਵੀਰ ਨੇ।
ਜਾਂ ਪ੍ਰਭੀ ਨੇ ਸਿਖਾਇਆ ਇਹ। ਆ ਆਪਣਾ ਪੂਛਲਾ ਪਤੰਗ ਪਾੜ ਗਿਆ ਯਾਰ, ਪਤਾ ਨਹੀਂ ਕੀ ਹੋਇਆ ਇਹਨੂੰ। ਇਹ ਮੈਂ ਕੱਲ ਦਾ ਚੜਿਆ ਨਹੀਂ ਸੀ ਛੱਤ ਦੇ ਉੱਪਰ, ਜਾਂ ਤਾਂ ਹਨੇਰੀ ਨੂਰੀ ਹਵਾ ਨਾਲ ਹੀ ਪਾੜ ਗਿਆ ਇਹ, ਪਤਾ ਨਹੀਂ ਕੀ ਚੱਕਰ ਬਣਿਆ ਇਹ। ਵੰਸ਼, ਇਹਦਾ ਆਪਣਾ ਲੱਕੀ ਪਤੰਗ ਸੀ ਯਾਰ, ਲੱਕੀ ਹੁਣ ਪਾੜ ਗਿਆ, ਹੁਣ ਕੀ ਕਰੀਏ ਇਹਦਾ ਹੱਲ? ਕੱਲ ਨੂੰ ਨਵਾਂ ਪਤੰਗ, ਕੱਲ ਨੂੰ ਨਵਾਂ ਪਤੰਗ ਦੋਸਤੋ ਆਪਾਂ ਹੋਰ ਬਣਾਵਾਂਗੇ ਤੇ ਘਰ ਦਾ ਹੋਮਮੇਡ ਪਤੰਗ ਵੀ ਤੁਹਾਨੂੰ ਉਡਾ ਕੇ ਦਿਖਾਵਾਂਗੇ।
ਚਲੋ ਪਾਣਾ ਕੇ ਕੋਈ ਨਾ ਜੋੜਾਂਗੇ।
ਤੇ ਪਹਿਲਾਂ ਚਲੋ ਆਪਾਂ ਪਾ ਲੈਂਦੇ ਤਲਾਵਾਂ, ਵੰਸ਼ਦੀਪ ਤਲਾਵਾਂ ਪਾ ਰਿਹਾ ਪਤੰਗ ਦੀਆਂ ਤੇ ਪਾ ਕੇ ਤੁਹਾਨੂੰ ਚੜਾ ਕੇ ਦਿਖਾਉਂਦੇ ਨੇ। ਮੌਸਮ ਬੜਾ ਸੋਹਣਾ ਹੈ, ਠੰਡ ਹੋ ਚੁੱਕੀ ਆ ਸਾਰੇ ਪਾਸੇ ਹੀ। ਤੇ ਦੋਸਤੋ ਤੁਸੀਂ ਦੱਸੋ ਪਤੰਗ ਕਿੰਨੇ ਕੁ ਚੜ੍ਹਦੇ ਆ? ਸਾਡੇ ਅੱਜ ਤਾਂ ਪਤੰਗ ਮੈਨੂੰ ਕੋਈ ਦਿਸ ਨਹੀਂ ਰਿਹਾ ਕਿਉਂਕਿ ਸ਼ਾਮ ਦਾ ਵੇਲਾ ਹੋ ਚੁੱਕਿਆ। ਵੰਸ਼ ਥੋੜਾ ਲੇਟ ਆਇਆ ਸਕੂਲੋਂ, ਲੇਟ ਆਉਂਦਾ ਇਹ, ਤੇ ਅਸੀਂ ਲੇਟ ਪਤੰਗ ਉਡਾਉਣ ਲੱਗੇ ਕਿਉਂਕਿ ਵਲੌਗ ਬਣਾਉਣਾ ਅਸੀਂ। ਤੇ ਕੱਲ ਤੋਂ ਇਹਨੂੰ ਛੁੱਟੀਆਂ ਨੇ, ਫਿਰ ਅਸੀਂ ਉਹ ਪਤੰਗ ਉੱਡ ਰਿਹਾ, ਕੱਲ ਤੋਂ ਇਹਨੂੰ ਛੁੱਟੀਆਂ ਨੇ, ਫਿਰ ਅਸੀਂ ਵਲੌਗ ਬਣਾਉਣ ਤੇ ਆ ਤੇ ਪਤੰਗ ਉਡਾਉਣ ਤੇ। ਉਹ ਦੇਖੋ ਤੁਹਾਨੂੰ ਦਿਖਦਾ ਹੋਵੇ ਸ਼ਹਿਰ ਵਿੱਚ ਪਤੰਗ ਉੱਡ ਰਿਹਾ ਇੱਕ, ਮੈਂ ਤਾਂ ਨਹੀਂ ਉੱਡਦਾ ਪਿਆ।
ਉਹ ਨੀਲਾ ਆ, ਨੀਲਾ ਆ।
ਕਿਹੜਾ ਨੀਲਾ ਪਤੰਗ ਉੱਡਦਾ ਪਿਆ ਦੂਰ, ਤੇ ਅਸੀਂ ਵੀ ਉਡਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੰਸ਼ ਆਪਾਂ ਅੱਜ ਪਤਾ ਕੀ ਕਰਨਾ, ਪਤੰਗ ਉਡਾ ਕੇ ਇਹਨੂੰ ਆਪਾਂ ਰਾਤ ਨੂੰ ਬੰਨ੍ਹ ਦੇਣਾ ਇਹਨੂੰ, ਆਈ ਉੱਡੀ ਜਾਂਦਾ ਨਾ, ਵੇਖਾਂਗੇ ਸਵੇਰ ਤੱਕ ਉੱਡਦਾ ਨਹੀਂ ਉੱਡਦਾ, ਹਨਾ ਇਹ। ਜਦੋਂ ਤੱਕ ਵੰਸ਼ ਤਲਾਵਾਂ ਪਾਉਂਦਾ ਆਪਾਂ ਤੁਹਾਨੂੰ ਡੋਰਾਂ ਦਿਖਾ ਦਈਏ ਆਪਣੀ ਇਸ ਡੋਰ ਨਾਲ।
ਜੇ ਡੱਗ ਪਿਆ ਫਿਰ ਆਹ ਗੁੱਡਾ ਬੜਾ ਸੈੱਟ ਆ।
ਕਿਹੜਾ ਇਹ
ਆ ਲਾ ਜਿਹੜਾ ਮੇਰੇ ਤੋਂ ਪਾ ਰਹੇ
ਕਿਵੇਂ ਸੈੱਟ ਆ ਇਹ ਗੁੱਡਾ? ਤੂੰ ਡੈਕ ਪੂ ਡੈਕ ਪੇ ਕੱਲ ਫਿਰ ਹੋਰ ਲੈ ਆਵਾਂਗੇ ਘੈਂਟ ਵਾਲਾ।
ਆ ਲਾ ਘੈਂਟ ਵਾਲਾ।
ਤੇ ਇੱਕ ਨਾਲ ਦਾ ਆਵੇ ਹੈਗਾ ਤਾਂ ਇੱਕ ਦੂਸਰਾ ਆਵੇ।
ਪਪਾ ਖੱਚ ਤਾਂ ਦੇਖੀ ਦੀ ਹੁੰਦੀ ਗੁੱਡੇ।
ਅੱਛਾ, ਖਿੱਚ ਖਿੱਚ ਕਿਵੇਂ, ਖਿੱਚਦਾ ਕਿਵੇਂ ਪਤਾ ਲੱਗਦਾ?
ਇੱਕ ਮਿੰਟ ਹੀ ਤਰਾਵਾਂ ਪਾ ਲਿਆ ਮਾੜੀ।
ਤਲਾਵਾਂ ਪਾਉਣ ਤੋਂ ਬਾਅਦ ਖਿੱਚਦਾ ਪਤਾ ਲੱਗ ਜਾਂਦਾ ਹੈ।
ਨਹੀਂ ਦੱਸਦਾ ਮੈਂ ਤੁਹਾਨੂੰ।
ਵੰਸ਼ ਕਹਿੰਦਾ ਜਿਹੜਾ ਗੁੱਡਾ ਬੜਾ ਘੈਂਟ ਜਿਹੜਾ ਆਪਾਂ ਦੁਕਾਨ ਤੋਂ ਲੈ ਕੇ ਆਂਦਾ, ਕਹਿੰਦਾ ਇਹਦੀ ਖਿੱਚ ਤੋਂ ਪਤਾ ਲੱਗਦਾ ਵੀ ਇਹ ਪਤੰਗ ਕਿੱਦਾਂ ਦਾ ਹੈਗਾ। ਆਪਾਂ ਨੂੰ ਬਾਹਲੀ ਨੌਲੇਜ ਨਹੀਂ, ਆਪਾਂ ਦੇਸੀ ਪਤੰਗ ਬਣਾ ਕੇ ਖਿੱਚ ਕੇ ਇਹ ਸਿੱਧਾ ਉਡਾ ਦਿੰਦਾ, ਟਿੰਗ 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 ਤਾਂ ਤੱਕ ਸਮਾਨੇ ਲਾ ਦਿੰਦਾ। ਇਹ ਹੁਣ ਵੰਸ਼ ਨੂੰ ਜ਼ਿਆਦਾ ਨੌਲੇਜ ਆ ਕਿਉਂਕਿ ਇਹ ਨਵੇਂ ਜ਼ਮਾਨੇ ਪਤੰਗ ਆ, ਨਵੇਂ ਜ਼ਮਾਨੇ ਦੇ ਮੁੰਡੇ ਆ। ਤੇ ਦੇਖੋ ਤਲਾਵਾਂ ਪੈ ਕੇ ਪਤੰਗ ਹੋ ਚੁੱਕਾ ਤਿਆਰ।
ਆ ਆਏ ਖਿੱਚ ਦਾ ਪਤਾ ਲੱਗਦਾ।
ਅੱਛਾ ਅੱਛਾ, ਖਿੱਚ ਹੁੰਦੀ ਹੈ, ਹੈਂ? ਇਹਨੂੰ ਖਿੱਚ ਕਹਿੰਦੇ ਆ। ਤਲਾਵਾਂ ਪੈ ਚੁੱਕੀਆਂ, ਤਲਾਮ ਥੋੜੀ ਲੰਬੀ ਪੈ ਗਈ, ਚਲੋ ਥੋੜੀ ਗੰਢ ਦੇ ਲਾ।
ਤਰਾਂ ਬੜੀ ਲੰਬੀ ਪਈ, ਚੱਲ ਕੋਈ ਨਾ। ਹਾਂ,
ਦੋਸਤੋ ਤਲਾਵਾਂ ਪੈ ਕੇ ਸਾਡਾ ਪਤੰਗ ਜਿਹੜਾ ਹੈਗਾ ਰੈਡੀ ਆ ਤੇ ਅਸੀਂ ਲੱਗੇ ਆ ਉਡਾਉਣ ਇਹਨੂੰ, ਤੇ ਉਡਾ ਕੇ ਤੁਹਾਨੂੰ ਆਪਾਂ ਦਿਖਾਉਂਦੇ ਆ, ਤੁਹਾਡੀ ਕਚਹਿਰੀ 'ਚ ਕਰਦੇ ਆ ਪੇਸ਼। ਤੇ ਵੰਸ਼ ਡੋਰ ਕਿਹੜਾ ਉਡਾਉਣਾ?
ਉਹ ਇੱਕ ਉੱਧਰ ਆਪਾਂ ਕੱਢਿਆ ਨੀਗਾ।
ਕੁੱਬ ਕੱਢਿਆ ਨਹੀਂ? ਕੁੱਬ ਕੱਢ ਲਾ। ਕੁੱਬ ਵੀ ਕੱਢਣਾ ਪੈਂਦਾ ਇਹਦਾ ਤੋੜਨ ਲਈ।
ਹਾਂ,
ਆਹ ਦੇਖੋ ਐਂ ਕੁੱਬ ਕੱਢੀ ਦਾ ਕਹਿੰਦਾ ਵੰਸ਼, ਕਹਿੰਦਾ ਪਤੰਗ ਦਾ, ਤੇ ਫੇਰ ਉਹਨੂੰ ਉਡਾਈ ਦਾ।
ਤੇ ਦੋਸਤੋ ਬੱਚਿਓ, ਜੇ ਤੁਸੀਂ ਪਤੰਗ ਉਡਾਉਂਦੇ ਆ ਆਪਣੀ ਛੱਤ ਉੱਪਰ, ਬੜੀ ਸਾਵਧਾਨੀ ਨਾਲ ਉਡਾਇਆ ਕਰੋ। ਜਿਸ ਤਰ੍ਹਾਂ ਕਿ ਵੰਸ਼ ਦੇ ਨਾਲ ਮੈਂ ਉਹਦਾ ਪਾਪਾ ਉਹ ਨਾਲ ਇੱਥੇ ਉਡਾ ਰਿਹਾ ਹੈਗਾ ਤੇ ਮੈਂ ਉਹਦੀ ਸੇਫਟੀ ਦਾ ਵੀ ਧਿਆਨ ਰੱਖਦਾ ਹੈਗਾ। ਤੇ ਤੁਸੀਂ ਵੀ ਜੇਕਰ ਪਤੰਗ ਉਡਾਉਂਦੇ, ਤੁਹਾਡੇ ਆਸੇ-ਪਾਸੇ ਜੰਗਲੇ ਹੈਗੇ ਤਾਂ ਬਹੁਤ ਵਧੀਆ ਗੱਲ ਹੈਗੀ ਆ। ਨਹੀਂ ਤੁਸੀਂ ਆਪਦੇ ਕਿਸੇ ਵੱਡੇ ਨੂੰ ਖੜਾ ਕੇ ਉਹਨਾਂ ਦੀ ਨਿਗਰਾਨੀ ਹੇਠ ਹੀ ਪਤੰਗ ਉਡਾਇਆ ਕਰੋ, ਕਿਉਂਕਿ ਤੁਹਾਨੂੰ ਡਿੱਗਣ ਡੁੱਗਣ ਤੋਂ ਬਚ ਸਕੋ। ਤੇ ਸੇਫਟੀ ਪਹਿਲਾਂ ਜ਼ਰੂਰੀ ਆ ਬੱਚਿਓ, ਤੇ ਬੜੇ ਧਿਆਨ ਨਾਲ ਤੁਸੀਂ ਪਤੰਗ ਉਡਾਉਣੇ ਆ। ਤੇ ਜਿਸ ਤਰ੍ਹਾਂ ਹੁਣ ਵੰਸ਼ ਵੀ ਉਡਾਉਣ ਲੱਗਾ ਪਤੰਗ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਵੰਸ਼, ਹੋਲਾ ਦਵਾਂ?
ਇੱਕ ਮਿੰਟ, ਗੰਢ ਹੀ ਬੰਨ ਚੰਗੀ ਤਰ੍ਹਾਂ।
ਦੇਖੋ ਵੰਸ਼ ਨੇ ਡੋਰ ਕਰ ਲਈ ਤਿਆਰ। ਵੰਸ਼, ਕਿਹੜੀ ਡੋਰ ਕਿਹੜੀ ਵਾਲੇ ਬੰਨੀ ਹੈ ਇਹ?
ਇਹ ਮਾਂਜਾ।
ਮਾਂਜਾ, ਓਕੇ। ਆਹ ਦੇਖੋ, ਵੰਸ਼ ਨੇ ਮਾਂਜਾ ਡੋਰ ਬੰਨ ਲਈ ਹੈ ਨਾਲ ਪਤੰਗ ਦੇ, ਤੇ ਉੱਡਣਾ ਅਸੀਂ ਕਰਤਾ ਸਟਾਰਟ, ਉਡਾਉਣਾ ਪਤੰਗ।
ਹਵਾ ਇੱਕ
ਹਵਾ ਥੋੜੀ ਘੱਟ ਹੀ ਹੈ ਵੈਸੇ, ਚਲੋ ਉਡਾਉਣ ਦੀ ਕਰਦੇ ਹਾਂ ਕੋਸ਼ਿਸ਼ ਆਪਾਂ।
ਨਾ ਪਰ ਉੱਡੀ।
ਮੈਂ ਹੋਲਾ ਦਵਾਂ? ਹੈਂ?
ਇੱਕ ਕੰਮ ਹੋ ਗਿਆ।
ਕਿਆ ਹੋ ਗਿਆ?
ਮਾੜਾ ਇੱਕ ਉਲਟਾ ਜਿਹਾ ਕੰਮ ਹੋ ਗਿਆ।
ਉਲਟਾ ਹੋ ਗਿਆ ਤਾਂ ਸਹੀ ਕਰ ਲਾ, ਕੋਈ ਨਹੀਂ, ਦਿਖਾ ਮੈਨੂੰ।
ਇੱਕ ਗੰਢ ਦੂਜੀ ਪਾਉਣੀ ਪੈਣੀ ਆ।
ਓਕੇ, ਵੰਸ਼ ਕਹਿੰਦਾ ਗੰਢ ਦੂਸਰੀ ਪਾਉਣੀ ਪੈਣੀ ਆ। ਥੋੜੀ ਪ੍ਰੋਬਲਮ ਆਈ ਹੈ ਤਲਾਵਾਂ ਦੇ ਵਿੱਚ, ਤੇ ਉਹ ਆਪਾਂ ਸੈੱਟ ਕਰਕੇ ਆਪਾਂ। ਤੇ ਰਮਨ ਨਹੀਂ ਆਇਆ?
ਰਮਨ ਤੁਹਾਨੂੰ ਦੱਸਿਆ ਨਾ 6 ਵਜੇ ਆਉਣਾ।
ਟਿਊਸ਼ਨ ਤੇ ਗਿਆ ਵਿਆ ਉਹ?
ਹਾਂ, ਨਹੀਂ ਉਹ ਆਇਆ।
ਦੋਸਤੋ, ਰਮਨ ਗਿਆ ਦੇ ਨਾਲ ਸਾਥੀ ਟਿਊਸ਼ਨ ਤੇ ਗਿਆ ਹੋਇਆ ਹੈਗਾ। ਉਹ ਕੱਲ ਨੂੰ ਸਾਡੇ ਨਾਲ ਜੁਆਇਨ ਕਰੂਗਾ ਸਾਨੂੰ। ਅਸੀਂ ਕੱਲ ਨੂੰ ਵੀ ਪਤੰਗ ਉਡਾਵਾਂਗੇ।
ਜਦੋਂ ਤੁਸੀਂ ਸੁੱਤੇ ਹੋਣਾ ਉਦੋਂ ਸਾਡਾ ਗੁੱਡਾ ਅੰਬਰਾਂ ਚ ਹੋਣਾ।
ਜਦੋਂ ਮੈਂ ਕੱਲ ਨੂੰ ਲਾਮੋ ਜਾ ਕੇ ਆਉਣਾ, ਅੱਛਾ, ਉਦੋਂ ਅੰਬਰਾਂ ਉਡਾ ਦੇਣਾ।
ਹਾਂ।
ਵੰਸ਼ ਕਹਿੰਦਾ ਅਸੀਂ ਪਤੰਗ ਉਡਾ ਦੇਣਾ ਅੰਬਰਾਂ ਦੇ ਵਿੱਚ।
ਹਾਂ।
ਦੇਖੋ, ਪਤੰਗ ਉਡਾਉਣਾ ਕਰਤਾ ਸੀ ਸਟਾਰਟ, ਤੇ ਤੁਹਾਨੂੰ ਉਡਾ ਕੇ ਦੋਸਤੋ ਦਿਖਾਉਂਦੇ ਆਪਾਂ, ਬਣੇ ਰਹੋ ਆਪਣੇ ਨਾਲ। ਤੇ ਦੋਸਤੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਪਤੰਗ ਉਡਾਉਣ ਦੀ। ਇੱਕ ਸ਼ਾਮ ਦਾ ਵੇਲਾ ਕਰਕੇ ਨਾ ਥੋੜੀ ਹਵਾ ਬੜੀ ਘੱਟ ਗਈ ਆ, ਹੁਣ ਹਵਾ ਨਹੀਂ ਹੈਗੀ, ਤੇ ਪਰ ਫਿਰ ਵੀ ਅਸੀਂ ਇਹ ਤਲਾਵਾਂ ਤਲੂਆਂ ਸੈੱਟ ਕਰਕੇ ਅਸੀਂ ਇਹਨੂੰ ਉਡਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਪਤੰਗ ਉੱਡਿਆ ਆਪਣਾ ਠੀਕ ਹੈ, ਨਹੀਂ ਤਾਂ ਕੱਲ ਨੂੰ ਇਸੇ ਪਤੰਗ ਨੂੰ ਆਪਾਂ ਤੁਹਾਨੂੰ ਅਸਮਾਨ ਵਿੱਚ ਲਾ ਕੇ ਦਿਖਾਵਾਂਗੇ। ਕਿਉਂ ਵੰਸ਼?
ਹੂੰ।
ਪਰੀ ਨੂੰ, ਪਰੀ ਕੇ ਛੱਜ ਕੀ ਵੱਜਦਾ ਇਹ?
ਪਰੀ ਪਰੀ ਪਰੀ।
ਪਰੀ, ਪਰੀ ਪਤੰਗ ਨੂੰ ਆਪਾਂ ਅਸਮਾਨ ਵਿੱਚ ਲਾ ਕੇ ਦਿਖਾਵਾਂਗੇ।
ਕਾਇਦਾ ਜਿਹੜੇ ਭੱਜੇ ਹੁੰਦੇ ਆ ਕਾਜੇ ਵਾਲੇ ਉਹ ਹੁੰਦੇ ਆ ਛੱਜ।
ਆਹ ਦੇਖੋ, ਥੋੜੀ ਹਵਾ ਘੱਟ ਕਰਕੇ ਨਾ ਹੈ। ਕਿਹੜੇ?
ਜਿਹੜੇ ਕਾਜੇ ਵਾਲੇ ਹੁੰਦੇ ਆ, ਉਹ ਹੁੰਦੇ ਆ ਛੱਜ।
ਜਿਹੜੇ ਕਾਗਜ਼ ਵਾਲੇ ਛੱਜ ਹੁੰਦੇ ਆ ਉਹ?
ਹਾਂ, ਇੱਕ ਵਾਰੀ ਹੋਰ ਲਾ ਦਿਓ।
ਹੋਲਾ ਨੈਕ ਬਣਾ। ਦੋਸਤੋ, ਹਵਾ ਬੜੀ ਘੱਟ ਹੈ, ਇਸ ਕਰਕੇ ਪਤੰਗ ਆਪਣਾ ਉੱਡ ਨਹੀਂ ਪਾ ਰਿਹਾ, ਤੇ ਆਪਾਂ ਇਸੇ ਵਾਂਗੂ ਕੱਲ ਨੂੰ ਕੰਟੀਨਿਊ ਕਰਾਂਗੇ।
ਹਵਾ ਥੋੜੀ ਅਸੀਂ ਇਹਨੂੰ ਟਰਾਈ ਕਰਕੇ ਦੇਖਦੇ
ਵੰਸ਼, ਕੀ ਕਹਿਣਾ ਚਾਹਾਂਗੇ ਦੋਸਤਾਂ ਨੂੰ ਕੱਲ ਦੇ ਸੰਡੇ ਬਾਰੇ?
ਕਿ ਅਸੀਂ ਕੱਲ ਨੂੰ ਆ ਦੇਖਾਂਗੇ ਇੱਕ ਵਾਰੀ ਟਰਾਈ ਕਰਕੇ, ਜੇ ਉੱਡ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਹੋਮਮੇਡ ਪਤੰਗ ਦਾ ਉਡਾਵਾਂਗੇ।
ਵੰਸ਼ ਕਹਿੰਦਾ ਜੇ ਉੱਡਿਆ ਠੀਕ ਹੈ, ਨਹੀਂ ਤਾਂ ਫਿਰ ਆਪਾਂ ਜਿਹੜਾ ਉਹ ਪਤੰਗ ਆਪਣਾ ਪਿਆ ਦੇਸੀ ਪਤੰਗ ਹੋਮਮੇਡ, ਆਪਾਂ ਕਹਿੰਦਾ ਉਹੀ ਉਹਦੇ ਵਾਂਗੂ ਬਣਾ ਕੇ ਉਡਾਵਾਂਗੇ। ਇਹ ਤਾਂ ਫਿਰ ਆਪਣਾ ਉੱਡ ਹੀ ਖੜਨਾ ਹੈਗਾ। ਤੇ ਇਹਦੇ ਨਾਲ ਦੇ ਪਤੰਗ ਅੱਜ ਮੈਂ ਕਾਫੀ ਲਿਫਾਫੇ ਲਫੂਫੇ ਇਕੱਠੇ ਕੀਤੇ ਆ ਤੇ ਬਣਾ ਕੇ ਉਡਾਵਾਂਗੇ ਦੋਸਤੋ। ਤੇ ਜੇ ਸਾਨੂੰ ਕੋਈ ਐਡਵਾਈਸ ਦੇਣੀ ਹੋਵੇ ਪਤੰਗ ਦੇ ਬਾਰੇ, ਤੁਸੀਂ ਐਡਵਾਈਸ ਦੇ ਸਕਦੇ ਹੋ ਆਪਣੇ ਕਮੈਂਟਾਂ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹਿੰਦਾ, ਤੇ ਕਿਉਂਕਿ ਸਾਨੂੰ ਕੋਈ ਐਡਵਾਈਸ ਦਓਗੇ ਤਾਂ ਸਾਨੂੰ ਵੀ ਸਿੱਖਣ ਨੂੰ ਕੁਝ ਮਿਲੂਗਾ। ਜੇ ਸਾਥੋਂ ਕੁਝ ਨੌਲੇਜ ਮਿਲਦੀ ਹੈ ਤੇ ਸਾਨੂੰ ਤਾਂ ਵੀ ਕਮੈਂਟ ਕਰਿਓ। ਤੇ ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਨੂੰ ਸਾਡਾ ਪਤੰਗ ਜਿਹੜਾ ਨਵਾਂ ਲਿਆਂਦਾ ਕਿਸ ਤਰ੍ਹਾਂ ਲੱਗਾ, ਸਾਨੂੰ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ ਕੱਲ ਨੂੰ ਪਤੰਗ ਉਡਾਉਣ ਦੇ ਨਾਲ। ਦੋਸਤੋ, ਵੰਸ਼ਦੀਪ ਕਰ ਦਿਓ ਬਾਏ ਬਾਏ ਦੋਸਤੋ ਸਾਰਿਆਂ ਨੂੰ।
ਇੱਕ ਮਿੰਟ ਰੁਕ ਜਾਓ, ਹਜੇ ਬਾਏ ਬਾਏ ਨਹੀਂ ਕਰਦੇ।
ਵੰਸ਼ਦੀਪ ਕਹਿੰਦਾ ਆਪਾਂ ਟਰਾਈ ਕਰਦੇ ਹਾਂ, ਸ਼ਾਇਦ ਉੱਡ ਹੀ ਜਾਵੇ। ਜੇ ਉੱਡ ਗਿਆ ਤੇ ਆਪਾਂ ਦੋਸਤਾਂ ਨੂੰ ਜ਼ਰੂਰ ਦਿਖਾਵਾਂਗੇ ਪਤੰਗ। ਤੇ ਦਿਖਾਣਾ ਜਦ ਤੋਤੇ ਉੱਡੇ ਜਾ ਰਹੇ ਆ, ਬੜੇ ਘੈਂਟ ਤੋਤੇ ਦੇਖੋ, ਪੈਰਟਸ ਡਾਰ ਬਣਾ ਕੇ ਜਾ ਰਹੇ ਨੇ ਇਹ। ਬਾਬਾ ਜੀ ਬੋਲ ਪਏ, ਰਹਿਰਾਸ ਦਾ ਵੇਲਾ ਹੋ ਚੁੱਕਿਆ, ਪਾਠ ਚੱਲ ਪਿਆ, ਬਾਬਾ ਜੀ ਨੇ ਪਾਠ ਸ਼ੁਰੂ ਕਰਤਾ ਗੁਰਦੁਆਰਾ ਸਾਹਿਬ ਵਿੱਚ। ਤੇ ਦੋਸਤੋ ਬੜੀ ਕੋਸ਼ਿਸ਼ ਦੇ ਬਾਅਦ ਅਸੀਂ ਇੱਕ ਵਾਰ ਇਹਦਾ ਪ੍ਰੋਗਰਾਮ ਡਿਲੇ ਕਰਨ ਲੱਗੇ ਆ, ਪਤੰਗ ਨਹੀਂ ਉੱਡਿਆ ਕਿਉਂਕਿ ਹਵਾ ਹੈ ਨਹੀਂ ਗੀ, ਸ਼ਾਮ ਦਾ ਵੇਲਾ ਹੋ ਚੁੱਕਿਆ ਏ। ਤੇ ਦੋਸਤਾਂ ਨੂੰ ਕਰਦੇ ਆ ਬਾਏ ਬਾਏ। ਅਸੀਂ ਟਰਾਈ ਕਰਦੇ ਆ, ਜੇਕਰ ਸਾਡਾ ਪਤੰਗ ਉੱਡ ਗਿਆ 10 ਮਿੰਟ ਦੇ ਵਿੱਚ ਵਿੱਚ ਤੇ ਅਸੀਂ ਤੁਹਾਨੂੰ ਵਿੱਚ ਜ਼ਰੂਰ ਕਲਿੱਪ ਦਵਾਂਗੇ, ਤੇ ਜੇ ਨਾ ਉੱਡਿਆ ਤੇ ਆਪਾਂ ਕੱਲ ਨੂੰ ਤੁਹਾਡੇ ਨਾਲ ਨਵੇਂ ਵਲੌਗ ਵਿੱਚ ਹਾਜ਼ਰ ਹੋਵਾਂਗੇ। ਅੱਜ ਦਾ ਵਲੌਗ ਇੰਨਾ ਹੀ, ਤੇ ਦੋਸਤਾਂ ਨੂੰ ਕਰਦੇ ਵੰਸ਼ਦੀਪ ਬਾਏ ਬਾਏ। ਤੇ ਕੱਲ ਦੇ ਵਲੌਗ ਬਾਰੇ ਦੱਸ ਦੇ, ਕੱਲ ਦਾ ਵਲੌਗ ਕਿਵੇਂ ਲੈ ਕੇ ਆ ਰਿਹਾ, ਕੱਲ ਨੂੰ ਕੀ ਕੀ ਖਾਸ ਆ?
ਬਾਏ ਬਾਏ। ਕੱਲ ਨੂੰ ਆਪਾਂ ਹੋਮਮੇਡ ਪਤੰਗ ਬਣਾਵਾਂਗੇ।
ਹਾਂ,
ਤੇ ਆਪਾਂ ਆਪਦੇ ਪਤੰਗ ਨੂੰ ਉਡਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਕੱਲ ਨੂੰ ਅਸਮਾਨ ਵਿੱਚ ਪਤੰਗ ਲਾ ਕੇ ਤੁਹਾਨੂੰ ਨਾ ਸ਼ੇਅਰ ਜ਼ਰੂਰ ਕਰਾਂਗੇ ਦੋਸਤੋ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।
ਤੇ ਬਾਏ ਬਾਏ।